ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਏ ਆ ਪਿੰਡ ਚੀਦਾ, ਜ਼ਿਲ੍ਹਾ ਇਹਨੂੰ ਮੋਗਾ ਲੱਗ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਬਈ ਜਰਸੀ ਵੈੜ ਭਲੂਣ ਸੇਲ ਸੀਗੀ ਤੇ ਬਾਕੀ ਡਿਟੇਲ ਅੰਕਲ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਤੇ ਕੀ ਨਾਮ ਹੈ ਜੀ ਆਪਣਾ?
ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ।
ਹਾਂਜੀ।
ਠੀਕ ਹੈ ਜੀ। ਤੇ ਕੀ ਡਿਟੇਲ ਹੈ ਜੀ ਵੈੜ ਦੀ? ਆਪਣੀ ਘਰ ਦੀ ਵੈੜ ਹੈ ਇਹ?
ਘਰ ਦੀ ਹੈ ਜੀ।
ਠੀਕ ਹੈ। ਤੇ ਮਾਂ ਦਾ ਰਿਕਾਰਡ ਪਤਾ ਜੀ ਆਪਾਂ ਨੂੰ ਕੀ ਸੀਗਾ ਇਹਦਾ?
ਹਾਂ ਜੀ, ਸੀਗਾ ਤੇ 12-13 ਕਿਲੋ ਡੰਗ ਦਾ।
12-13 ਕਿਲੋ ਡੰਗ ਦਾ ਸੀਗਾ, ਯਾਨੀ ਕਿ 24 ਲੀਟਰ, 24-25 ਲੀਟਰ ਸੀਗਾ ਦੋ ਡੰਗਾਂ ਦਾ। ਠੀਕ ਹੈ ਜੀ। ਤੇ ਇਹ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ 12-13 ਦਿਨ ਦੀ ਹੈ।
12-13 ਦਿਨਾਂ ਦੀ ਕੱਚੀ ਹੈ। ਠੀਕ ਹੈ ਬਈ। ਜਰਸੀ ਬਈ ਕੰਨ ਕੁੰਨ ਬਈ ਤੁਸੀਂ ਵੇਖ ਲਓ, ਪੂਰਾ ਸੋਹਣਾ ਹੈ, ਨਸਲ ਵਾਲੀ ਜਰਸੀ ਹੈ, ਪੰਜਾਬ ਵਾਲੀ ਜਰਸੀ ਹੈ ਵੀ, ਐ ਨਹੀਂ ਆਪਾਂ ਕਹਿ ਰਹੇ ਹਿਮਾਚਲ ਵਾਲੀ ਪਹਾੜੀ ਏਰੀਆ ਦੀ ਜਰਸੀ ਹੈ। ਤੇ ਥਣ ਥੁਣ ਬਈ ਬਹੁਤ ਸੋਹਣਾ ਲੱਗਿਆ। ਹਜੇ 10-11 ਦਿਨਾਂ ਦੀ ਕੱਚੀ ਆ, 10-11 ਦਿਨਾਂ ਇਹ ਹਵਾਨਾ ਇਹਨੇ ਬਈ ਰੁੱਖ ਇਹਨੇ ਬਦਲ ਜਾਣਾ, ਹੋਰ ਹਵਾਨਾ ਇਹਨੇ ਬਈ ਹੋਰ ਤਿਆਰ ਕਰ ਜਾਣਾ। ਬਾਕੀ ਤੁਹਾਨੂੰ ਹਵਾਨਾ ਹੁਣ ਬਈ ਇਹ ਵਾਲਟ ਲਾ ਹਜੇ ਪੂਰੀਆਂ ਪਈਆਂ, ਹਵਾਨਾ ਇਹ 10 ਦਿਨਾਂ ਦੀ ਕਰਮ ਵਾਲੀ ਨੇ ਹੋਰ ਤਿਆਰ ਕਰ ਜਾਣਾ। ਮਾੜਾ ਜਿਹਾ ਤੋਰਾ ਦਿਖਾ ਦਿਓ ਜੀ, ਤੋਰਾ ਦਿਖਾ ਦਿਓ ਮਾੜਾ ਜਿਹਾ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਬਈ, ਤੁਰਦੀ ਤੁਹਾਨੂੰ ਹਵਾਨਾ ਦਿਖ ਜਾਣਾ। ਥਣ ਤੁਹਾਨੂੰ ਬਈ ਬਹੁਤ ਸੋਹਣਾ ਲੱਗਿਆ, ਮੁੱਠ ਮੁੱਠ ਦਾ ਥਣ ਆ, ਹਜੇ 10 ਦਿਨਾਂ ਦੀ ਕੱਚੀ ਆ, 10 ਦਿਨਾਂ ਦੀ ਉਸ ਹਿਸਾਬ ਨਾਲ ਇਹਨੇ ਥਣ ਹਵਾਨਾ ਆਪਦਾ ਤਿਆਰ ਕਰ ਜਾਣਾ। ਇੱਧਰ ਨਹੀਂ ਮੋੜਦਾ, ਉੱਧਰ ਨਹੀਂ ਮੋੜਦਾ ਕੋਈ। ਬਾਕੀ ਤੁਸੀਂ ਦੇਖ ਹੀ ਸਕਦੇ ਆ ਬਈ, ਬਾਡੀ ਸਟਰਕਚਰ ਵੀ ਬਈ ਸੋਹਣਾ ਹੈ। ਜੇ ਕਿਸੇ ਭਰਾ ਨੇ ਜਰਸੀ ਵਹਿੜਾਂ ਤੇ ਆਪਾਂ ਕੰਮ ਕਰਨਾ ਬਈ, ਪੂਰੀ ਨਸਲ ਵਾਲੀ ਪਿਓਰ ਜਰਸੀ ਹੈ। ਕੋਈ ਇਹਦੇ ਚੰਗੇ ਸੀਮਨ ਭਰਾ ਕੇ ਗਾਂ, ਚੰਗੇ ਟੀਕੇ ਭਰਾ ਕੇ ਤੁਸੀਂ ਚੰਗੇ ਬੱਚੇ ਲੈ ਸਕਦੇ ਆ। ਦੇਖੋ ਬਈ ਤੁਸੀਂ ਬਾਕੀ ਦੇਖ ਸਕਦੇ ਆ, ਭਲੂਣ ਵੱਛੀ ਆ ਬਈ, ਪਹਿਲੇ ਸੂਏ ਸੋਹਣਾ ਜਿਹਾ ਹਿਸਾਬ ਨਾਲ ਵੱਛੀ ਦਾ ਰੌਕ ਆ ਬਈ, ਹਵਾਨੇ ਦਾ ਦੁੱਧ ਚੰਗਾ ਪਾ ਜੂਗੀ। ਤੇ ਬਾਕੀ ਆਪਾਂ ਨੂੰ ਪਤਾ ਹੀ ਹੈ ਕਿਹੜੇ ਸੀਮਨ ਦੀ ਆ, ਕਿਹੜੇ ਸੀਮਨ ਦੀ ਪਤਾ ਆਪਾਂ ਨੂੰ?
ਹੈ।
ਸੀਮਨ ਦਾ ਪਤਾ ਵੀ ਕਿਹੜੇ ਸੀਮਨ ਦੀ ਆਪ ਇਹ?
ਇਹ ਨਹੀਂ।
ਠੀਕ ਹੈ। ਬਾਕੀ ਵੀ ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਹੈ। 10 ਦਿਨਾਂ ਦੀ ਹਜੇ ਕੱਚੀ ਆ, ਤਿਆਰ ਹੋਣਾ ਇਹਨੇ ਕਰਮਾਂ ਵਾਲੀ ਨੇ ਬਣਨਾ ਤੇ ਵਹਿੜ ਆ। ਬਾਕੀ ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਹੈ। ਤੇ ਅੰਕਲ ਜੀ, ਇਹਦਾ ਕੀ ਡਿਮਾਂਡ ਕਰਦੇ ਆ ਆਪਾਂ?
ਆਪਾਂ 85,000 ਰੁਪਇਆ ਲੈਣਾ ਜੀ, ਮਤਲਬ ਕੋਈ ਜਿੰਨਾ ਮਰਜ਼ੀ ਕਰਾ ਲਓ।
ਠੀਕ ਆ, 85,000 ਰੁਪਇਆ। ਤੇ ਥੋੜਾ ਘਣਾ ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜਾਊਗਾ।
ਠੀਕ ਹੈ, 85,000 ਰੁਪਇਆ ਬਈ ਡਿਮਾਂਡ ਕੀਤੀ ਆ ਤੇ ਆਏਗੇ ਦਾ ਮਾਨਤਾਨ ਹੋ ਜਾਊਗਾ। ਤੇ ਆਪਣਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ ਜੀ।
98146 04561।
ਠੀਕ ਹੈ ਜੀ। ਠੀਕ ਹੈ, ਤੇ ਘਰ ਆਪਣਾ ਜੀ?
ਘਰ ਦੂਜਾ ਗੁਰਮੀਤ ਸਿੰਘ ਖਾਲਸਾ, ਦੂਜਾ ਜਿੱਥੋਂ ਮਰਜ਼ੀ ਪੁੱਛ ਲਓ।
ਠੀਕ ਹੈ ਬਈ, ਚੀਦੇ ਆ ਕੇ ਤੁਸੀਂ ਗੁਰਮੀਤ ਸਿੰਘ ਖਾਲਸੇ, ਕਿਹੜੇ?
ਵਾਲੇ। ਕਮੀਨ ਵਾਲੇ।
ਗੁਰਮੀਤ ਸਿੰਘ ਖਾਲਸੇ ਕਮੈਨਾਂ ਵਾਲੇ ਪੁੱਛ ਕੇ ਤੁਸੀਂ ਚੀਦੇ ਆ ਕੇ ਛੱਪੜ ਕੋਲੇ ਘਰ ਆ, ਤੁਸੀਂ ਮਰਜ਼ੀ ਪੁੱਛ ਸਕਦੇ ਆ।
ਛੱਪੜ ਕੋਲ ਘਰ।
ਤੇ ਮੋਬਾਈਲ ਨੰਬਰ ਇੱਕ ਵਾਰੀ ਬੋਲ ਦਿਓ ਜੀ।
98146 04561।
ਹਾਂਜੀ। ਠੀਕ ਆ, ਮੋਬਾਈਲ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ। ਜੇ ਸਾਥੋਂ ਕੋਈ ਦੱਸਣ ਬੰਨੀਓ ਕੋਈ ਕਮੀ ਪੇਸ਼ੀ ਰਹਿ ਗਈ, ਕੋਈ ਚੀਜ਼ ਦੱਸਣ ਨਹੀਂ ਰਹਿ ਗਈ ਹੋਵੇ ਸਾਥੋਂ, ਉਹ ਤੁਸੀਂ ਫੋਨ ਤੇ ਕਨੈਕਟ ਕਰ ਸਕਦੇ ਆ।
ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਨਾਂ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।